नाम बताओ, कहाँ का रहने वाले, क्या बात हुई है?
ਮੈਂ ਰਵੀ ਕੁਮਾਰ ਹਾਂ ਜੀ, ਨਹਿਰੂ ਕਲੋਨੀ।
हाँ जी, क्या बात हुई है?
ਮੈਂ ਜੀ ਅੱਜ ਤਾਲਾ ਤੋੜਿਆ ਵਾ ਤੇ ਅੱਜ ਪੱਖਾ ਵੀ ਲੈ ਕੇ, ਗਹਿਣਾ ਕੱਟੂ ਜੋ ਵੀ 10,000 ਰੁਪਈਆ ਉਹ ਵੀ ਲੈ ਗਏ। ਹਾਂ, ਤਾਂ ਜੇ ਮੈਂ 4, 4:30 ਵਜੇ ਆਇਆ, ਦੇਖਿਆ ਤਾਂ ਕਮਰੇ ਦਾ ਤਾਲਾ ਟੁੱਟਿਆ ਦਾ।
ਕਿਸ ਚੀਜ਼ ਦਾ ਤੁਸੀਂ ਕੰਮ ਕਰਦੇ ਹੋ?
ਮੈਡੀਕਲ ਕਾਲਜ ਕੁਕਿੰਗ ਦਾ।
ਅੱਛਾ ਜੀ, ਕਿੰਨੀ ਦੇਰ ਹੋ ਗਈ ਤੁਹਾਨੂੰ ਤੇ ਕੰਮ ਕਰਦੇ ਆ?
30 ਸਾਲ ਹੋ ਗਏ ਜੀ।
ਅੱਛਾ, ਤੇ ਤੁਹਾਨੂੰ ਕਦੋਂ ਪਤਾ ਲੱਗਾ? ਤੁਸੀਂ ਕਿਸ ਟਾਈਮ ਘਰ ਆਏ ਤਾਂ ਤੁਹਾਨੂੰ ਪਤਾ ਲੱਗਾ ਕਿ ਇਸ ਤਰ੍ਹਾਂ?
ਮੈਂ 4:30 ਵਜੇ ਘਰ ਆਇਆ ਤਾਂ ਪਤਾ ਲੱਗਿਆ।
ਤੇ ਤੁਸੀਂ ਤੇ ਇਕੱਲੇ ਰਹਿੰਦੇ ਸੀ ਕਿ ਹੋਰ ਵੀ?
ਮੈਂ ਇਕੱਲਾ ਰਹਿੰਦਾ ਜੀ।
ਹਾਂਜੀ, ਕੋਈ ਪਤਾ ਲੱਗੋ, ਕੈਮਰਾ ਵਗੈਰਾ ਲੱਗਾ ਕਿ?
ਕੈਮਰਾ ਲੱਗਿਆ ਜੀ, ਅਸੀਂ ਚੈੱਕ ਕੀਤਾ, ਫਿਰ ਅਸੀਂ FIR lodge ਕਰਵਾਈ।
ਹਾਂਜੀ, ਕਿੰਨੇ ਕੁ ਦਾ ਟੋਟਲ ਨੁਕਸਾਨ ਹੋ ਗਿਆ ਜੀ ਤੁਹਾਡਾ?
ਟੋਟਲ ਨੁਕਸਾਨ ਇਹ ਹੈ ਜੀ, 50-60 ਹਜ਼ਾਰ ਦਾ ਤਾਂ ਹੋਊਗਾ ਜੀ। ਸੋਨਾ ਜੀ, ਹਾਂਜੀ।
ਅੱਛਾ ਜੀ, ਤੇ ਕੋਈ ਪਤਾ ਲੱਗਾ ਕਿੰਨੇ ਮੁੰਡੇ ਸੀ ਜਾਂ ਕੁਝ ਪਤਾ?
ਇਹ ਨਹੀਂ ਪਤਾ ਲੱਗਿਆ, ਕੈਮਰੇ 'ਚ ਇੱਕ ਹੀ ਆਂਦਾ ਇਕੱਲਾ।
ਅੱਛਾ ਜੀ, ਹੋਰ ਕੀ ਕੀ ਤੁਹਾਡਾ ਲੈ ਗਏ ਜੀ?
ਹਾਂਜੀ, ਪੱਖਾ ਹੈ, ਗਹਿਣਾ ਹੈ, ਮਾਲਾ ਹੈ, ਗੁੱਠੀ ਹੈ, ਚੈਨੀ ਹੈ, ਕੱਪ, 10,000 ਰੁਪਈਆ।
ਹੋਰ ਕੀ ਲੈ ਗਏ? ਅੱਛਾ।
ਹਾਂਜੀ।
ਤੇ ਅੱਜ ਹੀ ਸਾਰਾ ਸਮਾਨ ਲੈ ਗਏ?
ਹਾਂਜੀ।
ਆਏ ਕਦੋਂ, ਪਤਾ ਲੱਗਾ ਕਿੱਥੋਂ ਦੀ ਕੋਈ ਟੱਪ ਕੇ ਆਏ ਜਾਂ ਕਿੱਥੋਂ?
ਇਹ ਕੰਧ ਟੱਪ ਕੇ ਆਏ ਜੀ, ਪਤਾ ਹੈ, ਕੈਮਰਾ ਦੇਖਿਆ ਤਾਂ ਕੰਧ ਟੱਪ ਕੇ ਆਏ 1 ਵਜੇ, 1 ਕੁ ਵਜੇ ਦੁਪਹਿਰ ਨੂੰ।
ਹਾਂਜੀ।
ਹਾਂਜੀ।
ਤੇ ਇੱਥੇ ਤੁਹਾਡੇ ਘਰ ਤੇ ਕਿਰਾਏ ਤੇ ਰਹਿੰਦੇ ਕਿ ਆਪਣਾ ਇੱਥੇ ਰਹਿੰਦੇ?
ਨਹੀਂ, ਕਿਰਾਏ ਤੇ ਰਹਿੰਦੇ।
ਹਾਂਜੀ, ਤੇ ਹੋਰ ਵੀ ਤੁਹਾਡੇ ਇੱਥੇ ਕੋਈ ਤੁਹਾਡੇ ਬੱਚੇ ਜਾਂ ਇੱਥੇ ਕੋਈ ਨਹੀਂ ਰਹਿੰਦਾ?
ਨਹੀਂ, ਇੱਥੇ ਕੋਈ ਨਹੀਂ।
ਇੱਥੇ ਤੁਸੀਂ ਇਕੱਲੇ ਰਹਿੰਦੇ ਸੀ?
ਹਾਂਜੀ।
ਹੁਣ ਇਸ ਬਾਰੇ ਤੁਸੀਂ ਪੁਲਿਸ ਨੂੰ ਕੰਪਲੇਂਟ ਕਰ ਦਿੱਤੀ ਕਿ?
ਹਾਂਜੀ।
ਕੀ ਪੁਲਿਸ ਆਈ ਇੱਥੇ ਮੌਕੇ ਤੇ?
ਪੁਲਿਸ ਮੌਕੇ ਤੇ ਆ ਰਹੀ ਹੈ, ਕਹਿੰਦੇ ਆ ਮੌਕਾ ਦੇਖਣ।
ਹਜੇ ਤੱਕ ਕੋਈ ਨਹੀਂ ਆਇਆ?
ਅਜੇ ਕੋਈ ਨਹੀਂ ਆਇਆ।
ਕੀ ਮੰਗ ਕੀ ਕਰਦੇ ਹੋ ਜੀ?
ਮੰਗ ਇਹ ਕਰਦੇ ਜੀ, ਹਾਂ, ਜਿਹੜਾ ਨਿੱਤਿਆ ਵਾ ਉਹ ਹੈ, ਕਹਿੰਦੇ ਬਾਕੀ ਉਹਨੂੰ ਤਾਂ ਫਿਰ ਸਜ਼ਾ ਤਾਂ ਥੋੜੀ ਜਿਹੀ ਮਾੜੀ ਮੋਟੀ ਪਤਾ ਲੱਗੇ ਕਿ ਕਿੱਦਾਂ ਦੂਸਰੇ ਘਰ 'ਚ ਕਿਆ ਕਰਨਾ, ਕਿਆ ਨਹੀਂ ਕਰਨਾ।
ਬਟ ਟੋਟਲ ਤੁਹਾਡਾ 50 ਤੋਂ 60 ਹਜ਼ਾਰ ਦਾ ਨੁਕਸਾਨ ਹੋਇਆ।
ਹਾਂਜੀ।
ਤੇ ਉਸ ਜਿਹੜੇ ਬੰਦੇ ਨੇ ਚੋਰੀ ਕੀਤੀ ਹੈ, ਉਹਨੂੰ ਕੁਝ ਪਤਾ ਸੀ ਕਿ ਕਿੱਥੇ ਗਹਿਣਾ ਪਿਆ ਜਾਂ ਕੁਝ ਸੀ, ਪਤਾ ਲੱਗਾ?
ਨਹੀਂ ਜੀ, ਉਹ ਤਾਂ ਆਂਦਾ ਨਹੀਂ।
ਤੇ ਗਹਿਣਾ ਕਿੱਥੇ ਪਿਆ ਸੀ?
ਗਹਿਣਾ ਮੰਦਰ 'ਚ ਪਿਆ ਸੀ।
ਉਹ ਮੰਦਿਰ ਚੋਂ ਹੀ ਲੈ ਗਿਆ?
ਹਾਂਜੀ।
ਤੇ ਪੈਸੇ ਵਗੈਰਾ ਕਿੱਥੇ ਪਏ ਸੀ?
ਪੈਸੇ ਬੈਗ 'ਚ ਸੀ।
ਤੇ ਹੋਰ ਕੀ ਲੈ ਗਏ?
ਆ ਪੱਖਾ ਜੀ, ਛੱਤ ਵਾਲਾ ਪੱਖਾ।
ਅੱਛਾ, ਛੱਤ ਵਾਲਾ ਪੱਖਾ ਹੀ ਲੈ ਕੇ ਚਲ ਗਿਆ। ਹੁਣ ਮੰਗ ਕੀ ਕਰਦੇ ਪ੍ਰਸ਼ਾਸਨ ਕੋਲ?
ਮੰਗ ਇਹੀ ਕਰਦੇ ਜੀ, ਪਹਿਲੇ ਉਹਨੂੰ ਫਿਰ ਹਾਂ ਗ੍ਰਿਫਤਾਰ ਕੀਤਾ ਜਾਏ, ਫਿਰ ਉਹਨੂੰ ਤੇ ਪੁੱਛਣ, ਮੇਰਾ ਸਮਾਨ ਸਾਰਾ ਦੇ ਦੇਵੇ ਤਾਂ ਇਹ ਹੈ।
ਦੱਸੋ ਤੇ।
ਮੇਰਾ ਨਾਮ ਵਿਨੀਤ ਸ਼ਰਮਾ ਹੈ।
ਹਾਂਜੀ।
ਸਾਡਾ ਘਰ ਨਾਲ ਦਾ ਘਰ ਹੀ ਹੈ ਜੀ।
ਹਾਂਜੀ, ਕੀ ਗੱਲ ਹੋਈ ਭਾਜੀ ਇੱਥੇ ਅੱਜ ਤੇ?
ਇਹ ਰਵੀ ਕੁਮਾਰ ਜੀ ਸਾਡੇ ਇੱਥੇ ਨਾਲ ਦੇ ਗੁਆਂਢੀ ਘਰ ਕਿਰਾਏ ਤੇ ਰਹਿੰਦੇ ਨੇ। ਮੈਸ 'ਚ ਕੰਮ ਕਰਦੇ ਵਿਚਾਰੇ, ਰੋਜ਼ ਸਵੇਰੇ ਜਾਂਦੇ, ਸ਼ਾਮੀ ਰਾਤੀ ਆਉਂਦੇ ਆ।
ਹਾਂਜੀ।
ਇਹਨਾਂ ਦੇ ਘਰ ਅੱਜ ਚੋਰੀ ਹੋ ਗਈ ਹੈ, ਜਿਹਦੇ ਪੱਖਾ, ਇਹਨਾਂ ਦੇ ਪੈਸੇ ਜਿਹੜੇ ਜਮ੍ਹਾਂ ਕੀਤੇ ਵਿਚਾਰਿਆਂ ਨੇ ਮਿਹਨਤ ਕਰ ਕਰਕੇ, ਪਲੱਸ ਅੰਗੂਠੀਆਂ, ਵਾਲੀਆਂ, ਹੋਰ ਵੀ ਸੋਨੇ ਦਾ ਸਮਾਨ, ਚਾਂਦੀ ਦਾ ਸਮਾਨ ਸਾਰਾ ਚੋਰੀ ਕਰਕੇ ਲੈ ਗਏ।
ਕਿੰਨੀ ਦੇਰ ਤੋਂ ਇਹ ਜਗ੍ਹਾ ਤੇ ਰਹਿ ਰਹੇ ਸੀ?
ਇਹ ਭਾਈ ਇੱਥੋਂ ਕਾਫੀ ਦੇ ਹੋ ਗਏ ਆ, 15-20 ਸਾਲ ਹੋ ਗਏ ਇੱਥੇ ਰਹਿੰਦੇ ਨੇ।
ਅੱਛਾ, ਇਹ ਕਿਰਾਏ ਤੇ ਰਹਿੰਦੇ ਸੀ ਇੱਥੇ?
ਹਾਂਜੀ, ਕਿਰਾਏ ਤੇ ਰਹਿੰਦੇ ਆ।
ਤੇ ਕੁਝ ਪਤਾ ਲੱਗਾ ਕੋਈ ਕਿ?
ਹਾਂਜੀ, ਸਾਡੇ ਨਾਲ ਦਾ ਇੱਕ ਘਰ ਛੱਡ ਕੇ, ਸਾਡਾ ਘਰ ਛੱਡ ਕੇ ਇੱਕ ਬੰਦਾ ਹੈਗਾ ਲੱਭੂ ਲੱਭੂ, ਉਹ CCTV 'ਚ ਕੈਪਚਰ ਹੋਇਆ, ਉਹ ਹੀ ਸਮਾਨ ਸਾਰਾ ਚੋਰੀ ਕਰਕੇ ਲੈ ਗਿਆ ਔਰ CCTV ਸਾਡੇ ਕੋਲ ਹੈਗੀ ਹੈ।
ਪੁਲਿਸ ਨੂੰ ਇਸ ਬਾਰੇ ਕੰਪਲੇਂਟ ਦਿੱਤੀ ਗਈ?
ਅਸੀਂ ਪੁਲਿਸ ਕੰਪਲੇਂਟ ਕਰ ਆਏ ਹਾਂ, ਮੇਜਰ ਨੰਬਰ ਦੇ ਆਏ, ਕੰਪਲੇਂਟ ਵੀ ਦੇ ਆਏ ਹਾਂ, ਮਹੱਲੇ ਵੱਲੋਂ ਵੀ ਦੇ ਆਏ ਹਾਂ ਤੇ ਆਪਣੇ ਵੱਲੋਂ ਵੀ ਦੇ ਆਏ ਹਾਂ।
ਇਸ ਤੋਂ ਪਹਿਲੇ ਵੀ ਕੋਈ ਇਹੋ ਜਿਹੀ ਵਾਰਦਾਤ?
ਇਸ ਤੋਂ ਪਹਿਲੇ ਵੀ ਨੇ ਕਾਫੀ 4, 5, 6 ਮਹੀਨੇ ਪਹਿਲਾਂ ਵੀ ਕੀਤੀਆਂ ਜੇ।
ਹੁਣ ਪੁਲਿਸ ਨੇ ਕੋਈ ਆਈ ਮੌਕੇ ਤੇ, ਪੁਲਿਸ ਆਈ ਕੋਈ?
ਨਹੀਂ, ਪੁਲਿਸ ਉਦੋਂ ਕੋਈ ਨਹੀਂ ਆਈ, ਉਦੋਂ ਇਹ ਗੈਪ ਹੋ ਗਿਆ, ਲੱਭਾ ਨਹੀਂ। ਸਾਡੇ ਕੋਲ ਸਬੂਤ ਵੀ ਹੋਈ ਨਹੀਂ ਸੀ ਕਿ ਇਹਨੇ ਚੋਰੀ ਕੀਤੀ ਹੈ। ਹੁਣ ਤੇ ਸਾਡੇ ਕੋਲ CCTV ਦੀ ਪੂਰੀ ਫੁਟੇਜ ਹੈਗੀ ਹੈ।
ਤੇ ਹੁਣ ਮੌਕੇ ਤੇ ਪੁਲਿਸ ਪਹੁੰਚੀ ਕੋਈ?
ਹਾਂਜੀ, ਹਜੇ ਤੱਕ ਨਹੀਂ ਆਇਆ, ਕਹਿ ਰਹੇ ਸੀ ਆ ਰਹੇ, ਕੰਪਲੇਂਟ ਦੇ ਰਹੇ ਆ। ਇੱਕ ਸਾਡਾ ਬੰਦਾ ਉੱਥੇ ਉਹਨਾਂ ਨੂੰ ਲੈ ਕੇ ਆ ਰਿਹਾ।
ਕੀ ਮੰਗ ਕੀ ਕਰਦੇ ਭਾਜੀ ਤੁਸੀਂ?
ਮੰਗ ਕਰਦੇ ਆ ਤੇ ਕਾਰਵਾਈ ਕੀਤੀ ਜਾਏ, ਇਹਨੂੰ ਮਹੱਲੇ 'ਚ ਕੱਢਿਆ ਜਾਵੇ। ਅਸੀਂ ਨਹੀਂ ਇੱਥੇ ਗੰਦੇ ਬੰਦੇ ਰੱਖਣਾ ਆਪਣੇ ਮਹੱਲੇ 'ਚ।
ਲੁੱਟ ਹੋਈ ਕੋਈ, ਤੁਸੀਂ ਮੌਕੇ ਤੇ ਪਹੁੰਚੇ, ਕੀ ਪਤਾ ਲੱਗਾ ਸਾਹਮਣੇ?
ਆ ਕੇ ਮੌਕਾ ਦੇਖਿਆ ਜੀ। ਮੌਕਾ ਦੇਖ ਕੇ ਉਹਨਾਂ ਦੇ ਘਰ ਦਾ ਦਰਵਾਜ਼ਾ ਖੁਲ੍ਹਾਇਆ ਜਿਨ੍ਹਾਂ ਦੇ ਇਲਜ਼ਾਮ ਲਾਇਆ ਵਾ। ਉਹਨਾਂ ਦਾ ਬੇਟਾ ਤੇ ਮਾਂ ਜਿਹੜੀ ਆ ਉਹ ਕਿਤੇ ਬਾਜ਼ਾਰ ਗਏ ਨੇ। ਉਹ ਕਹਿੰਦੇ ਲਿਆ ਕੇ ਥਾਣੇ ਪੇਸ਼ ਕਰ ਦਿੰਦੇ ਆ, ਅਗਲੀ ਤਫਤੀਸ਼ ਉਹਦੇ ਆਉਣ ਤੇ ਅਗਲੀ ਕਾਰਵਾਈ ਕੀਤੀ ਜਾਏਗੀ, ਪਰ ਘਰ ਦੇ ਵਿੱਚੋਂ ਕੋਈ ਇਹੋ ਜਿਹੀ ਇਤਰਾਜ਼ਯੋਗ ਚੀਜ਼ ਨਹੀਂ ਮਿਲੀ।
ਸਰ, ਪਤਾ ਲੱਗਾ ਕਿੰਨੇ ਕੁ ਦਾ ਕੋਈ ਕੀ ਕੀ ਚੀਜ਼ ਦੀ ਲੁੱਟ ਹੋਈ, ਕੁਛ ਪਤਾ ਲੱਗਾ?
ਨਹੀਂ, ਪਤਾ ਨਹੀਂ, ਪਤਾ ਤੇ ਲੱਗ ਇਹਨਾਂ ਨੇ ਜੋ ਲਿਖਾਇਆ ਵਾ ਉਸ ਮੁਤਾਬਕ ਲਿਖਾਇਆ ਵਾ। ਅਗਲੇ ਜਦੋਂ ਹੁਣ ਦੋਸ਼ੀ ਨੂੰ ਫੜਾਂਗੇ, ਫਿਰ ਉਹ ਤੋਂ ਪਤਾ ਲੱਗੇਗਾ ਕਿ ਕੀ ਕੀ ਚੀਜ਼ ਬਰਾਮਦ ਹੁੰਦੀ ਹੈ।
ਸਰ, ਜਲਦੀ ਦੋਸ਼ੀ ਕੀਤਾ ਜਾਊਗਾ ਕਾਬੂ?
ਬਿਲਕੁਲ ਜੀ, ਬਿਲਕੁਲ, ਬਿਲਕੁਲ, ਬਿਲਕੁਲ। ਅਸੀਂ ਮੌਕੇ ਤੇ ਉਸੇ ਵੇਲੇ ਆ ਗਏ ਜੀ।
ਸਰ, ਕਿਹੜਾ ਇਲਾਕਾ ਜੀ ਹੈ?
ਇਹ ਸਰ ਹੈਗਾ ਜੀ ਆਪਣਾ ਕਿਹੜੀ colony? Nehru colony, Nehru colony, 88 foot road, Majitha road, ਨੇੜੇ ਬਾਬਾ ਮੀਰ ਸ਼ਾਹ ਜੀ।
ਓਕੇ ਜੀ। ਕੀ ਗੱਲ ਹੋਈ ਭਾਜੀ, ਸਾਰੀ ਦੱਸੋ ਜੀ।
ਪਹਿਲੇ ਮੰਗਲਵਾਰ ਚੋਰੀ, ਮੇਰਾ ਸਾਰਾ ਕੁਝ ਗਹਿਣਾ ਲੈ ਗਏ।
ਕਿੱਥੇ ਰਹਿੰਦੇ, ਕਿਹੜਾ ਇਲਾਕਾ ਜੀ?
ਨਹਿਰੂ ਕਲੋਨੀ।
ਹਾਂਜੀ, ਕੀ ਗੱਲ ਹੋਈ, ਕਦੋਂ ਦੀ ਵਾਰਦਾਤ ਹੈ ਜੀ?
ਇਹ ਜੀ ਅੱਜ 1 ਵਜੇ ਦੀ ਹੋਈ, ਇੱਕ ਪਹਿਲੀ ਤਰੀਕ ਦੀ ਹੋਈ।
ਜੀ, ਕੀ ਕੀ ਚੋਰੀ ਕਰਕੇ ਲੈ ਗਏ?
ਸਾਰਾ ਗਹਿਣਾ ਲੈ ਗਏ ਮੇਰੇ, ਗੁੱਠੀ, ਪੱਖਾ।
ਪੱਖਾ ਕਿੱਥੇ ਲੱਗਾ ਸੀ?
ਪੱਖਾ ਹੀ ਖਾਤੇ।
ਅੱਛਾ, ਤੇ ਗਹਿਣਾ ਵਗੈਰਾ ਕਿੱਥੇ ਪਿਆ ਸੀ?
ਗਹਿਣਾ ਮੰਦਰ 'ਚ ਪਿਆ ਹੈ।
ਦਿਖਾਓ।
ਆਹ ਤੇ ਪਿਆ ਹੈ ਗੱਦੀ ਥੱਲੇ।
ਤੇ ਕਿੰਨੇ ਕੁ ਪਤਾ ਲੱਗਾ ਕਿ ਕਿਹੜੇ ਬੰਦੇ ਆਏ ਜਾਂ ਕੁਛ?
ਅੰਦਰ ਹੀ ਕੈਮਰਾ ਦੇਖਿਆ ਵਾ ਮੈਂ ਤਾਂ, ਉਹ ਮੁੰਡਾ ਜਿਹਾ ਨਜ਼ਰ ਆਉਂਦਾ ਪਿਆ ਗੁਆਂਢੀ ਵਾਲਾ।
ਕੀ ਹੋਰ ਕੀ ਕੀ ਸਮਾਨ ਸੀ ਤੁਹਾਡਾ?
ਬਾਕੀ 10,000 ਰੁਪਈਆ।
ਅੱਛਾ।
ਤੇ ਪੱਖਾ ਤੇ ਗਹਿਣਾ ਪੂਰਾ ਹੈ।
ਅੱਛਾ, ਗਹਿਣਾ ਸਾਰੇ ਲੈ ਗਏ?
ਹਾਂਜੀ, ਉਹ ਬੈਗ ਤੇ 10,000 ਰੁਪਈਆ ਥਾ, ਉਹ ਵੀ ਲੈ ਗਏ। ਬਖੋਰਿਆ ਸਾਰਾ ਸਮਾਨ ਇਹ ਲੈ ਗਏ। ਤੇ ਉਹ ਬੈਗ ਖੋਲ੍ਹ ਕੇ 10,000 ਰੱਖਿਆ ਸੀ ਕੱਪੜਿਆਂ ਦੇ ਥੱਲੇ, ਉਹ ਵੀ ਲੈ ਗਏ ਕੱਢ ਕੇ।